ਜਪ ਜੀ ਸਾਹਿਬ ੴ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਪ ਆਦ ਸਚ ਜੁਗਾਦ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ ਸੋਚੈ ਸੋਚਣਾ ਹੋਵੇ ਜੇ ਸੋਚੀ ਲਖ ਵਾਰ ਚੁਪੈ ਚੁਪ ਨਾ ਹੋਵੇ ਜੇ ਲਾਇ ਰਹਾ ਲਿਵ ਤਾਰ ਉਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰਿਆ ਪਾਰ ਸਹ ਸਿਆਣ ਪਾਲਾ ਕੋ ਹੋ ਹੈ ਤਾਂ ਇੱਕ ਨ ਚੱਲੇ ਨਾਲ ਕਿਵ ਸਚਿਆ ਰ ਹੋਈ ਐ ਕਿਵ ਕੂੜਾ ਪੁੱਤੈ ਪਾਲ ਹੁਕਮ ਰ ਜਾਈ ਚੱਲਣਾ ਨਾਨਕ ਲਿਖਿਆ ਨਾਲ ਹੁਕਮੀ ਹੋਵਨਿਆ ਆਕਾਰ ਹੁਕਮ ਨ ਕਹਿਆ ਜਾਈ ਹੁਕਮੀ ਹੋਵਨ ਜੀ ਹੁਕਮ ਲੈ ਵੜਿਆਈ ਹੁਕਮੀ ਉਤਮ ਨੀਚ ਹੁਕਮ ਲੈ ਕ ਦੁਖ ਸੁਖ ਪਾਈ ਐ ਇੱਕ ਨ ਹੁਕਮੀ ਬਖਸ਼ੀਸ ਇਕ ਹੁਕਮ ਇਸਦਾ ਪਵਾਹੀ ਹੈ ਹੁਕਮ ਹੈਦਰ ਸਭ ਕੋ ਬਾ ਹੁਕਮ ਨਾ ਕੋਏ ਨਾਨਕ ਹੁਕਮੇ ਜੇ 부ਜੈ ਤਾ ਹੋ ਮੈਂ ਕੈ ਨ ਕੋਏ ਗਾਵੇ ਕੁਤਾਣ ਹੋਵੈ ਕਿਸੈ ਤਾਣ ਗਾਵੇ ਕੋ ਦਰਜਨੇ ਨਿਸਾਨ ਗਾਵੇ ਕੋ ਗੁਣ ਬੜਿਆ ਆਚਾਰ ਗਾਵੇ ਕੋ ਵਿਦਿਆ ਵਿਖੰਬ ਵਿਚਾਰ ਗਾਵੈ ਕੋ ਸਾਜ ਕਰੇ ਤਨ ਕੀ ਗਾਵੈ ਕੋ ਜੀ ਲੈ ਫਿਰ ਦੇ ਗਾਵੈ ਕੋ ਜਾਪੈ ਦਸੈ ਦੂਰ ਗਾਵੈ ਕੋ ਵੇਖੇ ਹਾਜ਼ਰ ਰਹ ਦੂਰ ਕਠਨਾ ਕਥਿਨਾ ਵੈ ਟੋਟ ਘਟ ਘਟ ਕਥੀ ਕੋਟੀ ਕੋਟ ਕੋਟ ਦਿੰਦਾ ਦੇ ਲੈ ਜੇ ਕਟ ਪਾਏ ਜੁਗਾ ਜੀਵਨ ਕਰਖਾਈ ਗਾਇ ਹੁਕਮੀ ਉਪ ਚਲਾਏ ਜਾਉ ਨਾਨਕ ਰਿਗ ਸਹਬੇ ਪ੍ਰਵਾਹ ਸਾਚਾ ਸਾਇਬ ਸਾਚ ਨੇ ਭਾਖਾਂ ਪਾਉ ਅਪਾਰ ਅੱਖ ਮੰਗੇ ਦੇ ਦੇ ਦਾਤ ਕਰੇ ਦਾਤਾਰ ਫਿਰ ਕਹਿ ਗਏ ਰੱਖੀਏ ਗਿਬਸੇ ਦਰਬਾਰ ਮੂੰਹ ਤੇ ਬੋਲਣ ਬੋਲੀਏ ਜਿਸੋਂ ਧਰੇ ਪਿਆਰ ਅੰਮ੍ਰਿਤ ਵੇਲਾ ਸਚਨਾਉ ਵਢਿਆਈ ਵਿਚਾਰ ਕਰਮੀ ਆਵੇ ਕੱਪੜਾ ਨਦਰੀ ਮੂੰਹ ਦਵਾਰ ਨਾਨਕੀ ਵੇ ਜਾਣੀਏ ਸਭ ਆਪੇ ਸਚਿਆਰ ਆਪਿਆ ਨਾ ਜਾਏ ਕੀਤਾ ਨ ਹੋਏ ਆਪਿਆ ਨਿਰੰਝਨ ਸੋਏ ਜਿਨਸੀ ਵਤਨ ਪਾਇਆ ਮਾ ਨਾਨਕ ਗਾਵੀਏ ਗੁਣੀ ਨਿਧਾਨ ਗਾਵੀਏ ਸੁਣੀਏ ਮਨ ਰਖੀਏ ਪਾਉ ਦੁੱਖ ਪਰ ਹਰ ਸੁਖ ਪਰ ਹਰ ਸੁ ਘਰ ਲੈ ਜਾਏ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰੇਸ ਸਮਾਈ ਕੋਈ ਈਸ਼ਰ ਗੁਰੂ ਗੋਬਰਖ ਪਰਮਾ ਗੁਰ ਪਾਰਬਤੀ ਮਾਈ ਜੇ ਹੁ ਜਣਾ ਅਖ ਨਾ ਹੀ ਕਹਿਣਾ ਕਤ ਨ ਜਾਈ ਗੁਰਾ ਇੱਕ ਦੇ ਬੁਝਾਈ ਸਭਨਾ ਜੀਆਂ ਕਾਇਕ ਦਾਤਾ ਸੋ ਮੈਂ ਵਿਸਰਨਾ ਜਾਈ ਤੀਰਤ ਨਾ ਵਾਦੀਏ ਦਾ ਸੁਭਾਵਾ ਮਿਲ ਪਾਣੇ ਕੇ ਨਾ ਹੀ ਕਰੀ ਜੇਤੀ ਸੇ ਠੋ ਪਾਈ ਵੇਖਾ ਬਿਨ ਕਰਮਾ ਕੇ ਮੇਰੇ ਲਈ ਮਾਤਰ ਜ ਰਤਨ ਜਵਾਹਰ ਵਣਕ ਜੇ ਇੱਕ ਗੁਰ ਕੀ ਸਿੱਖ ਸੁਣੀ ਗੁਰਾ ਇੱਕ ਦੇ ਬੁਝਾਈ ਸਭਨਾ ਜੀਆਂ ਕਾਇਕ ਦਾਤਾ ਸੋ ਮੈਂ ਵਿਸਰਨਾ ਜਾਈ ਜੇ ਜਗ ਜਾ ਰਿਆ ਅਰਜਾ ਹੋਰ ਦਸੂਣੀ ਹੋਏ ਨਵਾ ਖੰਡਾ ਵੇ ਜਾਨੀਏ ਨਾਲ ਚਲੇ ਸਭ ਕੋਏ ਚੰਗਨ ਔਰ ਖਾਈ ਕੇ ਜਸ ਕੀਤ ਜਗ ਲਈ ਜੇ ਕਿਸ ਨਜ਼ਰ ਨਾ ਵਈ ਤਵਾਤਨ ਪੁੱਛਾ ਕੇ ਕੀਟਾ ਅੰਦਰ ਕੀਟ ਕਰ ਦਸੀ ਦੋਸਤ ਰੇ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ ਤੇ ਹਾ ਕੋਈ ਨ ਸੁਝਈ ਜੇ ਇਸ ਗੁਣ ਕੋਈ ਕਰੇ ਸੁਣਿਆ ਸਿਧ ਪੀਰ ਸੁਰਨਾਥ ਸੁਣਿਆ ਭਰਤ ਭਵ ਲੈ ਆਕਾਸ਼ ਸੁਣਿਆ ਦੀਪ ਲੋ ਪਤਾਲ ਸੁਣਿਆ ਕੋਈ ਨਾ ਸਕੇ ਗਾਲ ਨਾਨਕ ਭਗਤਾਂ ਸਦਾ ਵਿਕਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਈਸ਼ਰ ਬਰਮਾਇੰਦ ਸੁਣਿਆ ਮੁਕਤ ਸਲਾਹਣ ਮੰਦ ਸੁਣਿਆ ਜੋਗ ਜੋਰ ਤਨ ਭੇਦ ਸੁਣਿਆ ਸਾਸਤ ਸਿਮਰਤ ਵੇਦ ਨਾਨਕ ਭਗਤਾਂ ਸਦਾ ਵਿਕਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਸਤ ਸੰਤੋ ਗਿਆਨ ਸੁਣਿਆ ਸੜਕਾਿਸ਼ ਨਾਨਕ ਸੁਣਿਆ ਪਰਪੜ ਪਾਵੇ ਮਾਨ ਸੁਣਿਆ ਲਾਗੇ ਸਹਿ ਧਿਆਨ ਨਾਨਕ ਭਗਤਾਂ ਸਦਾ ਵਿਜਾਸ ਸੁਣਿਆ ਦੂਪ ਪਾਪ ਕਾ ਨਾਸ ਸੁਣਿਆ ਸਰਾਗੜਾ ਕੇ ਦਾਸ ਸੁਣਿਆ ਸੇ ਇਕਬੀਰ ਪਾਦਸ਼ਾਹ ਸੁਣਿਆ ਅੰਦੇ ਪਾਵੇ ਰਾਉ ਸੁਣਿਆ ਹਾਥ ਵੈਸ ਗਾਉ ਨਾਨਕ ਭਗਤਾਂ ਸਦਾ ਵਿਜਾਸ ਸੁਣਿਆ ਦੂਪ ਪਾਪ ਕਾ ਨਾਸ ਮਨ ਕੀ ਗਤ ਕਹੀ ਨ ਜਾਏ ਜੇ ਕੋ ਕਹਿ ਪਿਛੇ ਪਿਸਦਾਏ ਕਾਗਦ ਕਲਮ ਨ ਲੇਖਣ ਹਾਰ ਮਨੇ ਕਾਵੇ ਕਰਨ ਵਿਚਾਰ ऐसा नाम लरंजन होए जे को मर जाना मन कोई मन्ने सुरत होए मन बुद्ध मनै सगले पवन की सूत मनै मुचूटा ना खाइ मनै जम के साथ ना जाए ऐसा नाम लरंजन होए जे को मर जाना मन कोई मन्ने मार्ग खाद ना पाए मनै पथ से पर गुजाए मनै मदन चले पंथ ਮੰਨੇ ਧਰਮ ਸੇਤੀ ਸੰਬੰਧ ਐਸਾ ਨਾਮ ਨਰੰજન ਹੋਏ ਜੇ ਕੋ ਮਨ ਜਾਣੈ ਮਨ ਕੋਏ ਮੰਨੇ ਪਾਵੈ ਨੂਦਵਾਰ ਮੰਨੇ ਪਰਵਾਰ ਐਸਾ ਦਾਹਰ ਮੰਨੇ ਤਰੇ ਤਾਰੇ ਗੁਰ ਸਿੱਖ ਮੰਨੇ ਨਾਨਕ ਭਵੇ ਨਾ ਭਿਖ ਐਸਾ ਨਾਮ ਨਰੰજન ਹੋਏ ਜੇ ਕੋ ਮਨ ਜਾਣੈ ਮਨ ਕੋਏ ਪੰਜ ਪਰਵਾਨ ਪੰਜ ਪ੍ਰਧਾਨ ਪੰਚੇ ਪਾਵੈ ਧਰ ਗਹਿ ਮਾਨ ਪੰਚੀ ਸੂਹ ਹੈ ਦਰ ਦਾ ਜਾਨ ਪੰਚਾ ਕਾ ਗੁਰੇਕ ਧਿਆਨ ਜੇ ਕੋ ਕਹਿ ਕਰੇ ਵਿਚਾਰ ਕਰਤੇ ਕੈ ਕਰਨੇ ਨਾ ਸਮਰਤ ਹਲਤਨ ਦਇਆ ਕਾ ਪੂਤ ਸੰਤੋਖਾ ਪ੍ਰਕਿਆ ਜਨ ਸੂਤ ਜੇ ਕੋ ਬੁਝ ਹੋਵੇ ਸਚਿਆਰ ਤਵ ਲੈ ਉਪਰ ਕੀਤਾ ਪਾਰ ਧਰਤੀ ਹੋਰ ਪਰੇ ਹੋਰ ਹੋਰ ਇਸ ਤਿਫਾਰ ਤਲੇ ਕਮਣ ਜੋਰ ਜੀ ਜਾਤ ਰੰਗਾ ਕੀ ਨਾ ਵ ਸਦਨ ਲਿਖੇ ਬੜੀ ਕਲਾ ਮਹਿ ਉਹ ਲਖ ਲਿਖ ਜਾਣੇ ਕੋਈ ਲਿਖ ਲਿਖਿਆ ਕੀਤਾ ਹੋਏ ਕੀਤਾ ਕੰਸਵਾਲੂ ਰੂਪ ਕੀ ਤਿਦਾਰ ਜਾਣ ਕੋਣ ਕੂਤੈ ਕੀਤਾ ਬਸਾਵੇ ਕੋ ਕਵਾਉ ਤਿਸਤੇ ਹੋਏ ਲਖ ਦਰਿਆਵ ਕੁਦਰਤ ਕਵਣ ਦਾ ਵਿਚਾਰ ਵਾਰਿਆ ਨ ਜਾਵੇ ਇਕ ਵਾਰ ਜੋ ਤੁਧ ਭਾਵੇ ਸਾਈ ਭਲੀਕਾਰ ਤੂੰ ਸਦਾ ਸਲਾਮ ਪਤਨ ਰੰਕਾਰ ਅਸੰਖ ਜਪ ਸੰਗ ਭਾਵ ਸੰਗ ਪੂਜਾ ਸੰਗ ਤਪਦਾ ਉਹ ਸੰਗ ਰੰਤੁ ਕਵੇਦ ਪਾਠ ਅਸਾਂਕ ਜੋਗ ਮਨ ਰਹੇ ਹੈ ਉਦਾਸ ਅਸਾਂਕ ਭਗਤ ਗੁਣ ਗਿਆਨ ਵਿਚਾਰ ਸੰਗ ਸੱਤੀ ਹੈ ਸੱਚ ਦਾ ਤਾਰ ਸੰਗ ਸੂਰਮੂ ਭਕਤ ਸਾਰ ਅਸਾਂਕ ਮੋਹ ਲੈ ਬਲਾਈ ਤਾਰ ਕੁਦਰਤ ਕਵਣ ਦਾ ਵਿਚਾਰ ਵਾਰਿਆ ਨਾ ਜਾ ਵਾ ਇੱਕ ਵਾਰ ਜੋ ਤੁਧ ਭਾਵੇ ਸਾਈ ਪਲਿਕਾਰ ਤੂੰ ਸਦਾ ਸਲਾਮ ਪਿਰੰਕਾਰ ਅਸਾਂਕ ਮੂਰਖਾਂ ਦੇ ਕੋਰ ਸੱਜ ਚੋਰ ਹਰਾਮ ਖੋਰ ਅਸੰਕ ਕਮਰ ਕਰ ਜਾਏ ਜੋ ਰਸਾਂ ਗਲਵੜ ਤਿਆ ਕਮਾਏ ਸੰਗ ਭਾਪੀ ਪਾਪ ਕਰ ਜਾਏ ਅਸੰਕ ਕੁੜਿਆਰ ਕੁੜੇ ਫਿਰਾਏ ਸੰਕ ਮਲੇਸ਼ ਮਲ ਭਖਾਏ ਅਸੰਕ ਨਿੰਦਕ ਅਸਰ ਕਰੇ ਪਾਰ ਨਾਨਕ ਰੀਤ ਕਾਏ ਵਿਚਾਰ ਵਾਰਿਆਂ ਨ ਜਾਬਾ ਏਕ ਵਾਰ ਜੋ ਤੁਮ ਭਾਵੇਂ ਸਾਈ ਪ੍ਰੀਤ ਤੂੰ ਸਦਾ ਸਲਾਮ ਤਨ ਰੰਕਾਰ ਅਸੰਕ ਨਾਮ ਸੰਗ ਧਾਵ ਗਮ ਗਮ ਸੰਕ ਲੋ ਸੰਕ ਐਸਰ ਪਾਰ ਹੋਏ ਖਰੀ ਨਾਮ ਖਰੀ ਸਾਲਾ ਅਖਰੀ ਗਿਆਨ ਗੀਤ ਬੰਗਾ ਅਖਰੀ ਲਿਖਣ ਬੋਲਣ ਬਾਣ ਕ੍ਰਸਰ ਸੰਜੋਗ ਵਿਖਾਣ ਜਿਨੇ ਲਿਖੇ ਦਸਰਨਾਏ ਜੇ ਪ੍ਰਮਾਏ ਤੇ ਤੇ ਪਾਏ ਜੀ ਤਾਕਤ ਤੇ ਤਾ ਨਾ ਹੋ ਬਿੰਦਾ ਬਿਨਾਈ ਕੋਥਾਲ ਕੁਦਰਤ ਕਵਨ ਕਾ ਵਿਚਾਰ ਵਾਰੇ ਨਾ ਜਾ ਬਾਈ ਇਕਬਾਰ ਜੋ ਤਦ ਭਾਵੇਂ ਸਾਈ ਪਲੀਕਾਰ ਤੂੰ ਸਦਾ ਸਲਾਮਤ ਨਿਰੰਕਾਰ ਪਰੀਏ ਹੱਥ ਪੈਰ ਤਨ ਦੇ ਪਾਣੀ ਧੋਤਾ ਉਤਰਸਕੇ ਮੂਤਪਲੀ ਤੇ ਕੱਪੜ ਹੋਏ ਦੇ ਸਾਬੂਨ ਲਈਆ ਉਹ ਧੋਏ ਪਰੀਏ ਮਤ ਪਾਪਾ ਕੈ ਸੰਗ ਉਹ ਤੋ ਕਹਿੰਦਾ ਵੇ ਕ ਰੰਗ ਫੂਨੀ ਪਾਪੀ ਆਖਣਦਾ ਹੀ ਕਰ ਕਰ ਕਰਨਾ ਲਿਖ ਲੈ ਜਾ ਉਹ ਆਪੇ ਬੀਜਾ ਪੇ ਖਾਉ ਨਾਨ ਕੋਕਮੀ ਆਉ ਜਾਉ ਤੀਰਥ ਤਪ ਦੇ ਅਦੰਤਾਨ ਜੇ ਕੋ ਪਾਵੈ ਦਿਲ ਕਾ ਮਾੜ ਸੁਣਿਆ ਮੰਨਿਆ ਮਨ ਕੀਤਾ ਭਾਉ ਅੰਤਰਗਾਤ ਤੀਤ ਮੰਨਾਓ ਸਭ ਗੁਣ ਤੇਰੇ ਮੈਂ ਨਾਹੀ ਕੋਏ ਵਿਣ ਗੁਣ ਕੀਤੇ ਭਗਤ ਨਾ ਹੋਏ ਸਵਾਸਾਦ ਬਾਣੀ ਬਰਮਾਓ ਸਤ ਸੋਹਣ ਸਦਾ ਮਨ ਚਾਓ ਕਵਣ ਸੋ ਦੇ ਲਾਭ ਤਦਵਣ ਕਵਣ ਚਿਤ ਕਵਣ ਵਾਰ ਕਵਣ ਸੁਰਤੀ ਮਾਓ ਕਵਣ ਜਿਤ ਹੋ ਆਕਾਰ ਮਿਲ ਪਈ ਪੰਡਿਤ ਜੀ ਹੋਵੇਲੇ ਕੁਰਾਨ ਵਕਤ ਨ ਪਾਇਓ ਗਾਡੀਆਂ ਜੇ ਲਿਖਣ ਲਈ ਕੁਰਾਨ ਜਿਤਵਾਰ ਨਾ ਜੋਗੀ ਜਾਣੇ ਰਤਮਾਉ ਨ ਕੋਈ ਜਾਂ ਕਰਤਾ ਸੇ ਟੀਕੋ ਸਾਝੇ ਆਪੇ ਜਾਣੇ ਸੋਏ ਕਿ ਕਰਾ ਕਿਰਸਾ ਲਈ ਕਿਉਂ ਵਰਨੀ ਕਿਵ ਜਾਣਾ ਨਾਨਕਾ ਕਿਣ ਸਭ ਕੋ ਆਖੇ ਇੱਕ ਦੋ ਇੱਕ ਸਿਆਣਾ ਵੱਡਾ ਸਾਹਿ ਵੱਡੀ ਨਾਹੀ ਕੀਤਾ ਜਾ ਕਾ ਹੋਵੇ ਨਾਨਕ ਜੇ ਕੋ ਆਪੋ ਜਾਣੇ ਅਗ ਗਿਆਨ ਸੋ ਹੈ ਪਾਤਾਲ ਪਾਤਾਲ ਲਖ ਘਸਾਇਗਾਸ ਓੜ-ਗੋੜ ਕ ਭਾਲ ਤਕੇ ਵੀਰ ਕਹਿਣ ਇੱਕ ਬਾਤ ਸਹ ਸਟਾਰ ਕਹਿਣ ਕਿ ਤੇ ਬਾਤ ਅਸਲੋ ਏ ਘਾਟ ਲੇਖਾ ਹੋਇ ਤਾਲਿਖੇ ਲੇ ਕਿਆ ਹੋਇ ਵਿਨਾਸ਼ ਨਾਨਕ ਬਟਾਇਆ ਕੀ ਆਇਆ ਤੇ ਜਾਣ ਆਪ ਸਲਾਇ ਸਲਾਇ ਤੀ ਸੁਤ ਨ ਪਾਈਆਂ ਨਦੀਆਂ ਤੈਵਾ ਪਵੈ ਸਮੁੰਦ ਨ ਜਾਣੀਐ ਸਮੁੰਦ ਸਾਹ ਸੁਲਤਾਨ ਗਰਹ ਸੇਤੀ ਮਾਲ ਧਨ ਕੀੜੀ ਤੁਲਾ ਹੋਵਨੀ ਜੇ ਤਿਸ ਮਰੂ ਨਾ ਵਿਸਰੇ ਅੰਤ ਨ ਸਿਰਤੀ ਕਹਿ ਲਾ ਅੰਤ ਅੰਤਨ ਕਰਨੇ ਦੀ ਨ ਅੰਤ ਅੰਤ ਨਾ ਲੇ ਕਿਨਸੋ ਨੰਨਾ ਅੰਤ ਅੰਤ ਨ ਜਾਪੇ ਕਿਆ ਮਨ ਮੰਤ ਅੰਤ ਨ ਜਾਪੇ ਕੀਤਾ ਆਕਾਰ ਅੰਤ ਨ ਜਾਪੇ ਬਾਰਾ ਵਾਰ ਅੰਤ ਕਾਰਨ ਕੀਤੇ ਬਿਲਾਏ ਤਾਂ ਕੀ ਅੰਤ ਨਾ ਪਾਈ ਜਾਏ ਹੋ ਅੰਤ ਨ ਜਾਣੇ ਕੋਈ ਬਹੁਤਾ ਕਹੀਏ ਬਹੁਤਾ ਹੋਏ ਵੱਡਾ ਸਾਇਆ ਉੱਚਾ ਥਾ ਉੱਚੇ ਉਪਰ ਉਚਾ ਨਾ ਹੋਏ ਗੁੱਡੂ ਚਾਹਵੇ ਕੋਏ ਤੇ ਸੂਚੇ ਕੋ ਜਾਣੇ ਸੋਏ ਜੇਵੜੇ ਆਪ ਜਾਣ ਆਪ ਆਪ ਨਾਨਕ ਅਦਰੀ ਕਰਮੀ ਦਾਤ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤਿਲ ਨਾ ਤਮਾਈ ਕੀਤੇ ਮੰਗਿਆ ਜੋਦੋ ਬਾਰ ਕੀਤੇ ਅਗਲਤ ਨਹੀਂ ਵਿਚਾਰ ਕੀਤੇ ਕਭ ਟੁੱਟੇ ਵੇਕਾਰ ਕੀਤੇ ਲੈ ਲੈ ਮੁਕੁਰ ਪਾਏ ਕੀਤੇ ਮੂਰਖ ਖਾਈ ਕਾਈ ਕੀਤੇ ਆਂ ਦੂਖ ਭੂਖ ਸਦ ਮਾਰੇ ਪੀਦਾ ਤੇਰੀ ਦਾਤਰ ਬੰਦ ਖਲਾਸੀ ਪਾਣੇ ਹੋਏ ਹੋ ਰਕ ਨਸਕੇ ਕੋਈ ਦੇਕੂ ਖਾਈ ਕਾ ਕਣ ਪਾਇਓ ਜਨ ਜੀਤੀਆਂ ਮੁਖਾਈ ਆਪੇ ਜਾਣੇ ਆਪੇ ਦੀ ਆਕੇ ਸਿਪ ਗਈ ਕੇ ਜਿਸ ਨੂੰ ਬਖਸ਼ਿ ਸਿਫਤ ਸਲਾ ਨਾਨਕ ਪਾਤਸ਼ਾਹੇ ਪਾਤਸ਼ਾਹ ਅਮੁੱਲ ਗੁਣ ਅਮੁੱਲ ਵਪਾਰ ਅਮੁੱਲ ਵਪਾਰੀ ਅਮੁੱਲ ਕੁੰਡਰ ਮੁੱਲਾ ਗਏ ਮੁੱਲੇ ਜਾਏ ਅਮੁੱਲ ਪਾਏ ਮੁੱਲਾ ਸਮਾਏ ਅਮੁੱਲ ਕਰਮ ਅਮੁੱਲ ਦੀਵਾਨ ਅਮੁੱਲ ਤੋਲ ਅਮੁੱਲ ਪ੍ਰਵਾਨ ਅਮੁੱਲ ਬਖਸ਼ਿ ਅਮੁੱਲ ਨਿਸ਼ਾਨ ਅਮੁੱਲ ਕਰਮ ਅਮੁੱਲ ਪ੍ਰਮਾਨ ਅਮੁੱਲੋ ਅਮੁੱਲਾ ਖੈ ਨਾ ਜਾਏ ਆਖਾ ਗ੍ਰਹਿ ਲਵਲਾਈ ਆਖੇ ਵੀਰ ਪਾਠ ਪੁਰਾਣ ਆਖੇ ਭੜੇ ਕਰੇ ਵਖਿਆਣ ਆਖੇ ਬਰਮੇ ਆਖੇ ਇੰਦੇ ਆਖੇ ਗੋਪੀ ਤੇ ਗੋਵਿੰਦ ਆਖੇ ਈਸ਼ਰ ਆਖੇ ਸੇ ਦਇਆ ਖਗੀ ਤੇ ਕੀਤੇ ਬੋਦੇ ਆਖੇ ਦਾਨ ਵੇ ਆਖੇ ਦੇਵ ਆਖੇ ਸੁਰ ਨਰਮੁ ਜਨ ਸੇਵ ਕੇਤੇ ਆਖੇ ਅਕਣ ਪਾਇ ਕੇ ਤੇ ਕਹਿ ਗਏ ਉਠ ਉਠ ਜਾਏ ਤੇ ਕੀਤੇ ਹੋਰ ਕਰੇ ਤਾਖ ਨ ਸਕੇ ਕੀ ਕੀ ਜੇਵੜ ਪਾਵੇ ਤੇ ਵੜ ਹੋਏ ਨਾਮ ਕਜਾਨ ਸੱਚਾ ਸੋਏ ਜੇ ਕੋ ਅਖੇ ਬੂਲ ਵਿਗਾੜ ਤਾਲ ਕੀ ਐ ਸਰਦਾ ਵਾਰਾਂ ਦਾ ਵਾਰ ਸੋਦਰ ਕੇ ਹਾਸ ਉਤਰ ਕੇ ਆ ਜਿਤਨੇ ਸਰਬ ਸੰਭਾਲੇ ਬਾਜੀ ਨਾਦਰ ਇਕ ਸੰਕਾ ਕੇ ਤੇ ਵਾਣਹਾਰੀ ਕੇ ਤੇ ਰਾਗ ਪ੍ਰੀ ਸੁਖੀਰ ਕੇ ਤੇ ਗਾਵਣਹਾਰੇ ਗਾਵੇ ਤਹਨੂ ਕੌਣ ਪਾਣੀ ਬੈ ਸੰਤਰ ਗਾਵੇ ਰਾਜਾ ਧਰਮ ਦਵਾਰੇ ਜਾਵੇ ਚਿਤ ਗੁਬਦਲੇ ਜਾਣੇ ਲਿਖ ਲਿਖ ਧਰਮ ਵਿਚਾਰੇ ਗਾਵੇ ਹਿਸ਼ਰ ਬਰਮਾ ਦੇਵੀ ਸੋਣ ਸੁਦਾ ਸਵਾਰੇ ਜਾਵੇਂ ਦਿੰਦਾਸਨ ਬੈਠੇ ਦੇਵਤਿਆਂ ਦਰ ਨਾਲੇ ਗਾਵੇ ਸਤ ਸਮਾਧੀ ਅੰਦਰ ਗਾਵਨ ਸਾਧ ਵਿਚਾਰੇ ਧਾਵਨ ਜਤੀ ਸਦੀ ਸੰਤੋਖੀ ਗਾਵੇ ਵੀਰ ਕਰਾਰੇ ਗਾਵਨ ਪੰਡਤ ਪਰਨ ਕੀ ਸਰਜੁਗੁਜੁਗ ਵੇਦਾਂ ਨਾਲੇ ਗਾਵੇ ਮੋਹਣੀ ਮਨਮੋਹਣ ਸੁਰਗਮਚ ਪਿਆਲੇ ਗਾਵਨ ਰਤਨ ਪਾਏ ਤੇਰੇ ਅਟਸਕ ਦੀਤ ਨਾਲੇ ਗਾਵੇ ਜੂਤ ਮਹਾਬਲ ਸੂਰਾ ਗਾਵੇ ਖਾਣੀ ਚਾਰੇ ਗਾਵੈ ਖੰਡ ਮੰਡਲ ਵਰਪੰਡਾ ਕਰ ਕਰ ਖੇਤਾਰੇ ਸੇਦ ਤੁਨੋਂ ਗਾਵੈ ਜੋ ਤੁਧ ਭਾਵਨ ਰਤੇ ਤੇਰੇ ਭਗਤਰ ਸਾਲੇ ਹੋਰ ਕੀਤੇ ਗਵਨ ਸਿ ਮੈਂ ਜਿਤਨਾ ਬਨਨ ਨਾਨਕਿਆ ਵਿਚਾਰੇ ਸੋਈ ਸੋਈ ਸੁਦਾ ਸਤਿ ਸਾਇਬ ਸੱਚ ਸਾਕੀ ਨਹੀਂ ਹੈ ਬੀ ਹੋਸੀ ਜਾਏ ਨਾ ਜਸੀ ਰਚਨਾ ਜੇ ਨਰਚਾਈ ਰੰਗੀ ਰੰਗੀ ਭਾਤੀ ਕਰ ਕਰ ਜਿਸ ਮਾਇਆ ਜੇ ਨੋ ਪਾਈ ਕਰ ਕਰ ਵੇਖਿਆ ਕੀਤਾ ਆਪਣਾ ਜੀਵ ਕਿਸ ਦੀ ਵੜਿਆਏ ਜੋਕ ਸੁਭਾਵੇ ਸੋਏ ਕਰ세 ਹੁਕਮ ਨ ਕਰਨਾ ਜਾਈ ਸੋ ਪਾਦਸ਼ਾਹ ਉਹ ਸ਼ਾਹ ਪਾਦਸ਼ਾਹ ਸਭ ਨਾਨ ਪ੍ਰੇਮ ਜਾਈ ਮੁੰਦਾ ਸੰਤੋਖ ਸ਼ਰਮ ਪਾ ਚੋਲੀ ਧਿਆਨ ਵੀ ਕਰੇ ਬੇਪੂਤ ਖਿੰਦਾ ਕਾਲ ਕੁਵਾਰੀ ਕਾਇਆ ਜੁਗੰਧਾ ਪ੍ਰਤੀਤ ਆਈ ਪੰਦੀ ਸੰਗ ਜਮਾਤੀ ਮਨ ਜੀ ਤੈ ਜਗ ਜੀਤ ਆਦੇਤ ਸੈ ਆਦੇਸ ਆਧ ਨਿਲ ਨਾਦ ਨਾਤ ਜੂਜਗੇ ਤੂ ਵੇਸ ਉਗਤ ਗਿਆਂਦੇ ਆ ਪੰਡਾਰ ਕਟਕਟਵਾਜੇ ਨਾਦ ਆਪਨਾਥ ਨਾਤੀ ਸੁਭਜਾ ਕੀ ਸੁਦਾਗਰਾਸਾਦ ਸੰਜੋਗ ਬਜੋਗਦ ਕਾਰ ਚਲਾਵੇ ਲਿਖਿਆ ਵੇ ਭਾਗ ਆਦੇਤ ਸੇ ਆਦੇਸ ਆਦ ਨਿਲ ਨਦ ਨਾਦ ਜੁਗਤ ਵੇਖੋ ਵੇਸ ਏ ਕਮਾਈ ਜੁਗਤ ਵੇ ਆਈ ਤੈਂ ਚੇਲੇ ਪਰਵਾਰਣ ਇੱਕ ਸੰਸਾਰੀ ਇੱਕ ਪੰਡਾਰ ਇੱਕ ਲਾਈ ਦੀਵਾਨ ਜੀਵਤ ਸੁਭਾਵ ਹੈ ਤਵੇਂ ਚਲਾਵੇ ਜੇ ਹੂਮੇ ਪ੍ਰਮਾਣ ਹੋ ਵੇਖੇ ਉਹਨਾਂ ਨਦ ਨਾ ਵੇ ਬੋਤਾਇਓ ਵਿਡਾਨ ਆਦੇਤ ਸਿਆਦੇ ਸੂ ਆਦ ਨੀਲ ਨਾਦ ਨਾ ਕੁਝ ਕੁ ਬੇਕੂ ਵੇਸ ਆਸਨ ਲੋਇ ਲੋਇ ਪੰਡਾਲ ਜੋਗ ਚ ਪਾਇਆ ਸੋ ਏ ਕਾਬਾਰ ਕਰ ਕਰ ਵੇ ਕੈਸ ਜਨਹਾਰ ਨਾਨਕ ਸੱਚੀ ਕੀ ਸਾਚੀ ਗੋਰਾ ਆਦੇਤ ਸਿਆਦੇ ਸਾਦ ਨੀਲ ਨਾਦ ਨਾ ਕੁਝ ਕੁ ਬੇਕੂ ਵੇਸ ਇਕ ਦੂਜੀ ਪੌਲ ਕੋ ਹੈ ਨਾ ਕੋ ਵਲਕ ਵੀਸ ਲਾ ਲਗੜਾਇਆ ਕੀ ਏਕ ਨਾਮ ਜਗਦੀਸ਼ ਇਕ ਨਾਇ ਪਤ ਬਵੜੀਆ ਚੜਿਆ ਹੋਏ ਕੀ ਸੁਣ ਗਲਾ ਆਕਾਸ਼ ਕੀ ਕੀ ਤਾਈ ਰੀਸ ਨਾਨਕਾ ਦਰੀ ਪਾਈਏ ਕੂੜੀ ਕੂੜੇ ਕੀ ਸਾਖੜ ਜੋਰ ਚ ਪੈਣਾ ਜੋਰ ਜੋਰ ਨਾ ਮੰਗਣ ਦੇ ਨ ਜੋਰ ਜੋਰ ਨਾ ਜੀਵਨ ਮਰਨੈ ਜੋਰ ਜੋਰ ਨਰਾਜ ਮਨ ਮਨਸੂਰ ਜੋਰ ਨ ਸੁਰਤੀ ਗਿਆਨ ਵਿਚਾਰ ਜੋਰ ਨਾ ਜੁਗਤੀ ਛੁਟੈ ਸੰਸਾਰ ਜਿਸ ਹੱਥ ਜੋਰ ਕਰ ਵੇਖੈ ਸੋਏ ਨਾਨਕੋ ਤੁਮ ਨੀਚ ਨ ਕੋਏ ਰਾਤੀ ਰੁਤੀ ਦਿਤੀ ਵਾਰ ਪਉਣ ਪਾਣੀ ਅਗਨੀ ਪਾਤਾਲ ਇਸ ਵਿੱਚ ਧਰਤੀ ਥਾਪ ਰਕੀ ਧਰਮਸਾਖ ਕਿਸ ਵਿੱਚ ਜੀ ਜੋਤ ਕੇ ਰੰਗ ਤਿਨ ਕੇ ਨਾਮ ਦੇ ਜਨੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਸੱਚਾ ਦਰਵਾਜ਼ਾ ਦਿੱਤੇ ਸੋਹਣ ਪੰਜ ਪ੍ਰਵਾਨ ਨਦਰੀ ਕਰਮ ਪਵੇ ਨਿਸ਼ਾਨ ਹੱਜ ਪਕਾਏ ਉਥੇ ਪਾਏ ਨਾਨਕ ਜੈ ਆ ਜਾਪੇ ਜਾਏ ਧਰਮ ਖੰਡ ਕਾਏ ਹੋ ਧਰਮ ਗਿਆਨ ਖੰਡ ਕਾ ਕੋ ਕਰਮ ਕੇ ਤੇ ਪਉਣ ਪਾਣੀ ਬਸੰਤਰ ਕੀਤੇ ਕਾਲ ਮਹੇਸ਼ ਕیتے ਵਰਮੇ ਕਾਟ ਗੜੀਆ ਰੂਪ ਰੰਗ ਕੇ ਵੇਸ ਕੀਤੀਆ ਕਲਮ ਭੂਗੀ ਮੇਰ ਕੀਤੇ ਕੀਤੇ ਗੋਪ ਦੇਸ ਹੈ ਕੀਤੇ ਇੰਦ ਚੰਦ ਸੂਰ ਕੀਤੇ ਇਹ ਕੀਤੇ ਮੰਡਲ ਦੇਸ ਕੀਤੇ ਸਿੱਧ ਬੋਧਨਾਥ ਕੀਤੇ ਕੀਤੇ ਦੇਵੀ ਵੇਸ ਕੀਤੇ ਦੇਵਦਨ ਮੁਨ ਕੀਤੇ ਕੀਤੇ ਰਤਨ ਸਮੁੰਦ ਕੀਤੀਆ ਖਾਣੀ ਕੀਤੀਆ ਬਾਣੀ ਕੀਤੇ ਪਾਤਨ ਨਰਿੰਦਰ ਕੀਤੀਆ ਸੂਤੀ ਸੇਵਕ ਕੀਤੇ ਨਾਨਕ ਅੰਤ ਨੰਤ ਗਿਆਨ ਖੰਡ ਮੈਂ ਗਿਆਨ ਪਰਚੰਡ ਤਿੱਥੇ ਨਾਨਕ ਬਨੂਦ ਕੋਡਾ ਆਨੰਦ ਸਰਮਖੰਡ ਕੀ ਬਾਣੀ ਰੋਪ ਤਿੱਥੇ ਘੜਤ ਘੜੀਏ ਬਹੁਤਾਂ ਨੂੰ ਤਾਗਿਆ ਗੱਲਾਂ ਕਥੀਆਂ ਨਾ ਜਾਏ ਦੇਖੋ ਕਹਿ ਪਿਛੇ ਪਿਸਤਾਈ ਤਿੱਥੇ ਘੜੀਏ ਸੁਰਤ ਮਤ ਮਨ ਬਉ ਦੈਤ ਠੱਕੜੀਏ ਸੁਰਸਦਾ ਕੀ ਸੋਧ ਕਰਮਖੰਡ ਕੀ ਬਾਣੀ ਜੋਰ ਤਿੱਥੇ ਹੋਰ ਨਾ ਕੋਈ ਹੋਰ ਤਿੱਥੇ ਜੋਤ ਮਾ ਬਲ ਸੂਤਨ ਮੈਂ ਰਾਮ ਰਹਾ ਭਪੂਰੇ ਤਿੱਥੇ ਸੀਤੂ ਸੀਤਾ ਮੈਂ ਮਾ ਮਾਏ ਤਾਂ ਗਿਰੂਤ ਨਾ ਕਥਨੇ ਜਾਏ ਨਾ ਉਮਰ ਇਹ ਠਾਕੇ ਜਾਏ ਜਿਨ ਕੇ ਰਾਮ ਸੈਮਨ ਬਾਈ ਤਿੱਥੈ ਭਗਮ ਸੇ ਕੀ ਲੋ ਕਰੈ ਆਨੰਦ ਸਚਾ ਮਨ ਸੋਏ ਸਚ ਕੰਡ ਵਸੈ ਨਰਨਕਾਰ ਕਰ ਕਰ ਵੇਖੈ ਨਦਰਿ ਮਿਹਾਲ ਤਿੱਥੈ ਖੰਡ ਮੰਡਲ ਵਰਪੰਡ ਜੇ ਕੋ ਕਥੇ ਦੰਤ ਨਾਨਤ ਤਤੈ ਲੋ ਲੋ ਆਕਾਰ ਜਿਵ ਜਿਵ ਹੁਕਮ ਤਵੇ ਦੇ ਵਕਾਰ ਵੇਖੈ ਵਿਚਾ ਕਰ ਵਿਚਾਰ ਨਾਨਕ ਕਥਨਾ ਕਰੜਾ ਸਾਰ ਜਤ ਪਹਾਰਾ ਧੀਰ ਦੇ ਸੁਨਿਆਰ ਅਹਿਰਣ ਮਤ ਵੇਦ ਤਿਆਰ ਓਖ ਲਾਗਨ ਤਪਤਾਉ ਪੰਡਾ ਪਾਉ ਅਮਰਤ ਤਤਕਾਲ ਕੜੀਏ ਸ਼ਬਦ ਸੁਕੀਟਕਸਾਲ ਜਿਨ ਕੋ ਨਦਰ ਕਰਮ ਤਿਨ ਕਾਰ ਨਾਨਕ ਨਦਰਿ ਨਦਰ ਨਿਹਾਲ ਸਲੋਕ ਪਵਨ ਗੁਰ ਪਾਣੀ ਪਿਤਾ ਮਾਤਾ ਤਰਤਮ ਹਤਿ ਦਿਵਸ ਰਾਤ ਦੁਇ ਦਾਈ ਦਾਇਆ ਕੇ ਲੈ ਸਗਲ ਜਗਤ ਚੰਗਿਆਈਆ ਬੁਧਿਆਈਆ ਵਾਚ ਧਰਮ ਹਦੂ ਕਰਮੀ ਆਪ ਆਪਣੀ ਕੇ ਨੇੜੇ ਕੇ ਦੂ जिने नाम ਧਿਆਇਆ ਗਏ ਮਸ਼ਕਤ ਕਾ ਨਾਨਕ ਦੇ ਮੁਖਿ ਉਜਲੇ ਕੀਤੀ ਛੁਟੀ ਨਾ ਜਿਨੇ ਨਾਮ ਧਿਆਇਆ ਗਏ ਮਸ਼ਕਤ ਕਾ ਨਾਨਕ ਦੇ ਮੁਖਿ ਉਜਲੇ ਕੀਤੀ ਛੁਟੀ ਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ